ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਪਿੰਡਾਂ ਅਤੇ ਸ਼ਹਿਰ ਦੇ ਲੋਕਾਂ ਨੂੰ ਉਹਨਾਂ ਦੇ ਘਰਾਂ ਨੇੜੇ ਇੱਕੋ ਛੱਤ ਹੇਠ ਵੱਖ-ਵੱਖ ਸਰਕਾਰੀ ਸੇਵਾਵਾਂ ਮੁਹੱਈਆ ਕਰਵਾਉਣ ਅਤੇ ਲੋਕਾਂ ਦੀਆਂ ਮੁਸ਼ਕਲਾਂ ਦਾ ਨਿਪਟਾਰਾ ਕਰਨ ਲਈ ਕੀਤੇ ਜਾ ਰਹੇ ਉਪਰਾਲੇ ਸੰਬੰਧੀ ਲਗਾਏ ਜਾ ਰਹੇ ਕੈਂਪਾਂ ਦੌਰਾਨ ਅੰਮ੍ਰਿਤਸਰ ਦੇ ਹਲਕਾ ਕੇਂਦਰੀ ਵਿਖੇ D A V College of Education for Women, Beri Gate ਵਿਖੇ ਲਗਾਏ ਗਏ ਕੈਂਪ ਦੌਰਾਨ ਵਿਧਾਇਕ ਡਾਕਟਰ ਅਜੇ ਗੁਪਤਾ ਨੇ ਕੈਂਪ ਦਾ ਦੌਰਾ ਕੀਤਾ। ਉਹਨਾਂ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਅਜਿਹੇ ਕੈਂਪਾਂ ਦਾ ਫਾਇਦਾ ਇਹ ਹੈ ਕਿ ਤੇਰਾਂ ਸਰਕਾਰੀ ਵਿਭਾਗਾਂ ਦੇ ਕਰਮਚਾਰੀ ਅਤੇ ਅਧਿਕਾਰੀ ਮੌਕੇ ਤੇ ਮੌਜੂਦ ਰਹਿੰਦੇ ਹਨ, ਜਿਸ ਕਾਰਨ ਲੋਕਾਂ ਦੇ ਕੰਮ ਮੌਕੇ ਤੇ ਹੀ ਹੁੰਦੇ ਹਨ ਅਤੇ ਕਿਸੇ ਨੂੰ ਕੋਈ ਮੁਸ਼ਕਲ ਵੀ ਪੇਸ਼ ਨਹੀਂ ਆਉਂਦੀ। ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਬਣੀ ਆਪ ਸਰਕਾਰ ਤੁਹਾਡੀ ਸਰਕਾਰ ਹੈ ਅਤੇ ਸਾਡਾ ਸਾਰਾ ਕੰਮ ਲੋਕ ਸੇਵਾ ਲਈ ਹੈ। ਉਹਨਾਂ ਕਿਹਾ ਕਿ ਆਪ ਦੀ ਸਰਕਾਰ ਆਪ ਦੇ ਦਵਾਰ ਤਹਿਤ ਕੈਂਪ ਲਗਾ ਕੇ ਲੋਕਾਂ ਨੂੰ ਸਰਕਾਰੀ ਸੇਵਾਵਾਂ ਦਾ ਲਾਭ ਦਿੱਤਾ ਜਾ ਰਿਹਾ ਹੈ। ਇਸ ਮੌਕੇ ਏਡੀਸੀ ਨਿਕਾਸ ਕੁਮਾਰ, ਐਸਡੀਐਮ ਮਨਕਵਲ ਚਾਹਲ ਸਣੇ ਹੋਰ ਵਿਭਾਗਾਂ ਦੇ ਅਧਿਕਾਰੀ ਵੀ ਉਹਨਾਂ ਦੇ ਨਾਲ ਸਨ।
ਪੰਜਾਬ ਸਰਕਾਰ ਦੀ ਜਿਹੜੀ ਅਨਪ੍ਰੈਸੀਡੈਂਟਡ ਸਕੀਮ ਹੈ ਕਿ ਸਰਕਾਰ ਆਪਕੇ ਦੁਆਰ, ਅੱਜ ਤੋਂ ਪਹਿਲਾਂ ਕਦੀ ਨਹੀਂ ਦੇਖੀ ਗਈ ਇਸ ਸਰਕਾਰ ਤੋਂ ਪਹਿਲੇ। ਸੋ ਉਹਦੇ ਤਹਿਤ ਅਸੀਂ ਅੱਜ ਇੱਥੇ ਕੈਂਪ ਆਰਗੇਨਾਈਜ਼ ਕੀਤਾ, ਜਿਹਦੇ ਵਿੱਚ ਇਲਾਕੇ ਦੇ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ, ਤਕਰੀਬਨ ਤੇਰਾਂ ਤਰ੍ਹਾਂ ਦੇ ਡਿਪਾਰਟਮੈਂਟ ਇੱਥੇ ਆਏ ਆ। ਬਰਥ ਐਂਡ ਡੈਥ ਡਿਪਾਰਟਮੈਂਟ ਹੈ, ਪ੍ਰਧਾਨ ਮੰਤਰੀ ਆਵਾਸ ਯੋਜਨਾ ਡਿਪਾਰਟਮੈਂਟ ਹੈ, then labour department ਹੈ, then civil surgeon department ਹੈ। ਸੋ ਤੇਰਾਂ ਤਰ੍ਹਾਂ ਦੇ ਡਿਫਰੈਂਟ ਡਿਪਾਰਟਮੈਂਟਸ ਆਏ ਆ। ਉਹਦੇ ਵਿੱਚ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ, ਚਾਹੇ ਕਿਸੇ ਦੀ ਕੋਈ ਡਾਕੂਮੈਂਟਰੀ ਕੋਈ ਮੁਸ਼ਕਲ ਹੈ, ਮੰਨ ਲਓ ਕਿਸੇ ਦਾ ਆਧਾਰ ਕਾਰਡ ਨਹੀਂ ਬਣ ਰਿਹਾ ਜਾਂ ਕਰੈਕਸ਼ਨ ਹੈ ਜਾਂ ਵੋਟਰ ਕਾਰਡ ਨਹੀਂ ਬਣ ਰਿਹਾ ਜਾਂ ਕੋਈ ਪੈਨਸ਼ਨ ਨਹੀਂ ਲੱਗ ਰਹੀ, ਉਹ ਇੱਥੇ ਜਿਹੜਾ ਔਨ the spot ਹੀ ਅ, ਜਿਹੜੇ ਡਿਪਾਰਟਮੈਂਟ ਤੋਂ ਆਏ ਨੇ ਰਿਪਰੈਜ਼ੈਂਟੇਟਿਵ, ਉਹ ਕਰ ਰਹੇ ਨੇ ਔਰ ਲੋਕਾਂ ਦੀਆਂ ਮੁਸ਼ਕਲਾਂ ਦੇ ਜਿਹੜੇ ਹੱਲ ਹੈ, ਮੌਕੇ ਤੇ ਹੀ ਕੱਢੇ ਜਾ ਰਹੇ ਨੇ। ਲੋਕ ਇਸ ਪੰਜਾਬ ਸਰਕਾਰ ਦੀ, ਮਾਨ ਸਰਕਾਰ ਦੀ ਇਸ ਉਪਰਾਲੇ ਤੋਂ ਬਹੁਤ ਜ਼ਿਆਦਾ ਖੁਸ਼ ਨੇ ਲੋਕ। ਮਗਰ ਇੱਕ ਜਿਹੜੀ ਕਮੀ ਦੇਖੀ ਗਈ ਹੈ ਕਿ ਉਹ ਇਹ ਹੈ ਕਿ ਮੈਂ ਏਡੀਸੀ ਸਾਹਿਬ ਨੂੰ ਵੀ ਕਿਹਾ ਕਿ ਜਿਹੜਾ ਵੀ ਕੈਂਪ ਅਸੀਂ ਆਰਗੇਨਾਈਜ਼ ਕਰਨਾ ਹੈ, ਸਾਨੂੰ ਕਮ ਸੇ ਕਮ ਅੱਠ ਤੋਂ ਦਸ ਦਿਨ ਪਹਿਲੇ ਦੱਸਣ, ਤਾਂ ਜੋ ਅਸੀਂ ਮੈਕਸਿਮਮ ਲੋਕਾਂ ਨੂੰ ਐਡਵਰਟਾਈਜ਼ਮੈਂਟ ਕਰਕੇ ਮੈਕਸਿਮਮ ਲੋਕਾਂ ਨੂੰ ਇਸ ਸਕੀਮ ਦਾ ਜਿਹੜਾ ਬੈਨੀਫਿਟ ਦੇ ਸਕੀਏ। ਧੰਨਵਾਦ।